ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਬਲਵੀਰ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਪੰਜ ਕੱਟੀਆਂ ਦਿਖਾਵਾਂਗੇ। ਪੰਜਾਂ ਦੇ ਵਿੱਚੋਂ ਇੱਕ ਪਿਓਰ ਮੋਹਰਾ, ਰਿੰਗ ਸਿੰਗ ਆ, ਪੂਰੀ ਜੈਡ ਬਲੈਕ ਆ।
ਹਾਂਜੀ।
ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਬਲਵੀਰ ਦੇ ਨਾਲ ਕਰਾਂਗੇ। ਕੱਲੀ ਕੱਲੀ ਕੱਟੀ ਦੀ ਡਿਟੇਲ ਲੈ ਕੇ ਤੁਹਾਨੂੰ ਦੱਸ ਦਿਆਂਗੇ। ਰੇਟ ਆ ਜਿਹੜੇ ਸਾਰੇ ਬਾਈ ਦੇ ਫੋਨ ਤੇ ਹੁੰਦੇ ਆ ਇਹ। ਤੇ ਆਪਾਂ ਗੱਲਬਾਤ ਬਲਵੀਰ ਦੇ ਨਾਲ ਕਰਦੇ ਆ। ਆ ਜਾ ਬਾਈ, ਕੀ ਹਾਲ ਆ ਬਲਵੀਰ?
ਬਹੁਤ ਵਧੀਆ ਜੀ।
ਮੋਬਾਈਲ ਨੰਬਰ ਬੋਲ ਆਪ।
978009 ਜੀ 80503 ਜੀ।
ਠੀਕ ਹੈ। ਜਿਹੜੀ ਬਲਵੀਰ ਪਹਿਲੇ ਨੰਬਰ ਤੇ ਕੱਟੀ ਖੜੀ ਹੈ, ਕਿੰਨੀ ਉਮਰ ਹੋਊ ਇਹਦੀ?
ਕੱਟੀ ਤੋਂ 14 15 ਮਹੀਨਿਆਂ ਦੀ ਕੱਟੀ ਹੈ ਜੀ।
14-15 ਮਹੀਨੇ ਦੀ। ਲੈ ਬੂਥ ਬਾਥ ਚੈੱਕ ਕਰਾ ਜੀ ਮਾੜੀ ਜੀ।
ਸਿੰਗੀ ਸੁੰਗੀ ਚੈੱਕ ਕਰਾ ਬਾਈ।
ਦੇਖੋ ਬਾਈ, ਪਿੱਠ ਪੂੜਾ ਚੈੱਕ ਕਰ ਲਓ।
ਆਪਣੇ ਕੋਲੇ ਆ ਕੱਲ ਹੀ ਮਾਲ ਆਇਆ।
ਬੇਲ ਬੂਲ ਫੁੱਲ ਆ ਗਈ। ਤੇ ਆ ਦੇਖੋ ਬਾਈ, ਮੱਥਾ ਮੁੱਥਾ ਚੈੱਕ ਕਰ ਲਓ ਤੁਸੀਂ, ਸਿੰਗ ਸੁੰਗ ਚੈੱਕ ਕਰ ਲਓ। ਰਿੰਗ ਜਿਹੜੇ ਸਿੰਗ ਕਰਦੀ ਹੁੰਦੀ ਹੈ। ਮੂੰਹ ਸਾਰੀਆਂ ਖੀਰੀਆਂ।
ਖੀਰੀਆਂ ਖੀਰੀਆਂ।
ਠੀਕ ਹੈ, ਝੋਲੀ ਚੈੱਕ ਕਰਾਂਗੇ ਮਾੜੀ ਜੀ।
ਰੱਬ
ਦੇਖੋ, ਪਿੱਠ ਪੂੜਾ ਚੈੱਕ ਕਰੋ ਬਾਈ ਤੁਸੀਂ, ਪੂਰਾ ਚੌੜਾ ਇਹ ਪਿੱਠ ਪੂੜੇ ਦੀ ਹੈਗੀ। ਬਾਕੀ ਠੰਡੀ ਸੀਲ ਫੁੱਲ ਹੈਗੀ। ਆ ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ। 14-15 ਮਹੀਨੇ ਉਮਰ ਹੈ ਜੀ।
ਹਾਂ।
ਠੀਕ ਹੈ। ਤੇ ਜਿਹੜੀ 2 ਨੰਬਰ ਤੇ ਖੜੀ ਹੈ, ਇਹਦੀ ਕਿੰਨੀ ਉਮਰ ਹੈ?
ਆਹ ਸਾਲ ਕੁ ਦੀ ਆ ਬਾਈ ਜੀ।
ਸਾਲ ਕੁ ਦੀ।
ਹਾਂਜੀ।
ਠੀਕ ਹੈ, ਦੇਖੋ ਬਾਈ, ਸਿੰਗ ਚੈੱਕ ਕਰ ਲਓ, ਫੇਸ ਚੈੱਕ ਕਰ ਲਓ। ਝੋਲੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ। ਝੋਲੀ ਚੈੱਕ ਕਰਾ ਦੇ ਵੀਰ।
ਸਾਰੀਆਂ ਕੱਟੀਆਂ ਠੰਡੀਆਂ ਸੀ,
ਫੁੱਲ ਠੰਡੀਆਂ ਸੀਲ ਆ ਬਾਈ, ਦੇਖੋ। ਬੇਲ ਬੂਲੇ ਦੀ ਵੀ ਚੰਗੀ ਆ, ਪਿੱਠ ਪੂੜੇ ਦੀ ਚੰਗੀ ਹੈਗੀ।
ਝੋਲੀਆਂ ਹੀ ਐ। ਉਹਦੀ ਤਾਂ ਫੁੱਲ ਗਰੰਟੀ ਹੈ ਯਾਰ।
ਆ ਦੇਖੋ ਬਾਈ, ਨਿਖੜਵਾ ਥਾਣਾ, ਪੂਰਾ ਚੌੜਾ, ਮੋਟਾ ਮੋਟਾ ਥਣ ਹਨਾ।
ਥਣ ਮੋਟਾ ਮੋਟਾ ਥਣ।
ਤੇ ਜਿਹੜਾ ਨਗੀਨਾ ਪੀਸ ਖੜਾ, ਇਹਦੀ ਕਿੰਨੀ ਉਮਰ ਹੋਊ ਬਲਵੀਰ ਸਿੰਘ?
ਬਈ ਆ ਹਲੇ ਜਾਣੀ ਕਿ ਹੈਗੀ ਆ ਕੱਟੀ 17 ਮਹੀਨੇ ਦੀ ਕੱਟੀ।
17 ਮਹੀਨਿਆਂ ਦੀ।
ਹਾਂਜੀ।
ਠੀਕ ਹੈ।
ਤੇ ਦੰਦੋਂ ਹਲੇ ਖੀਰੀ ਆ।
ਦੰਦੋਂ ਖੀਰੀ ਆ ਬਾਈ, ਤੁਸੀਂ ਸਿੰਗ ਚੈੱਕ ਕਰੋ, ਦੇਖੋ ਜਮਾ ਐ ਮੋੜੀ ਖੜੀ ਆ ਜਮਾ, ਪੂਰੇ ਚੌੜਾ ਮੱਥਾ ਪੂਰਾ, ਪੂਰੇ ਚੰਗੇ।
ਪਿਓ ਹਾਂ, ਜਮਾ ਵੱਡੇ ਵੀ ਜੈਡ ਬਲੈਕ ਆ।
ਬਾਈ ਦੇਖੋ, ਜੈਡ ਬਲੈਕ ਆ, ਪੂਛ ਪੂਰੀ ਉੱਚੀ ਆ ਮੋਹਰਾ ਵਾਂਗੂ ਬਾਈ।
ਹਾਂ ਹਾਂ, ਪੂਰੇ ਪਿਓਰ ਹੀ ਮੋਹਰਾ ਦੀ ਆ ਬਈ ਅੰਦਰ।
ਦੇਖੋ, ਆ ਦੇਖੋ, ਇੱਧਰ ਨੂੰ ਕਰ, ਪਿੱਠ ਪੂੜਾ ਚੈੱਕ ਕਰਾ ਮਾੜਾ ਜਿਹਾ।
ਕੋਈ ਬੰਦਾ ਅਗਲਾ ਕਹਿੰਦਾ ਨਹੀਂ, ਪਿਓਰ ਮੋਹਰਾ ਜਮਾ।
ਪਿਓਰ ਮੋਹਰਾ ਚ ਪੈਂਦੀ ਆ ਬਾਈ ਜਮਾ।
ਆਪਾਂ ਸਾਰਾ ਕੁਝ ਬੰਦੇ ਨੇ ਬਾਇਓ ਡਾਟਾ ਰਿਕਾਰਡ ਭੇਜਿਆ।
ਬਾਈ ਕਹਿੰਦਾ ਵੀ ਰਿਕਾਰਡ ਦਿੱਤਾ ਬਾਈ ਨੇ, ਜਿੱਥੋਂ ਬਾਈ ਨੇ ਖਰੀਦੀ ਹੈਗੀ। ਤੇ ਬਾਕੀ ਪਿੱਠ ਪੂੜਾ ਦੇਖੋ ਤੁਸੀਂ, ਝੋਲੀ ਤੁਹਾਨੂੰ ਆਪਾਂ ਇਹਦੀ ਚੈੱਕ ਕਰਾ ਦਿੰਨੇ ਆ। ਕਰਾਈ ਬਲਵੀਰ।
ਝੋਲੀ ਝਾਲੀ ਦੀ ਤੇ ਯਾਰ ਇੰਦਰਾ ਓਕੇ ਆ ਬਾਈ ਯਾਰ, ਕਿਸੇ ਗੱਲ ਉਹਦੀ ਆਪਣੀ ਫੁੱਲ ਗਰੰਟੀ ਹੈ। ਹਾਂ।
ਬਾਕੀ ਥੋੜਾ ਜਿਹਾ ਆਪਣੇ ਤੋਂ ਡਰਦੀ ਹੈਗੀ, ਤੁਹਾਨੂੰ ਝੋਲੀ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆਗੇ। ਆਹ ਦੇਖੋ ਬਾਈ, ਪੂਰੀ ਚੰਗੀ ਝੋਲੀ ਆ, ਨਿਖੜਵਾ ਥਣ ਨਾ, ਪੂਰਾ ਪੂਰਾ ਕੋਕਾ ਪੀਸ ਹੀ ਆ।
ਹਾਂਜੀ, ਮੇਲੇ ਜਿੱਤਣ ਵਾਲੀ ਕੱਟੀ ਆ ਬਾਈ।
ਠੀਕ ਹੈ, ਪੂਰੀ ਚੰਗੀ ਆ ਨਾ, ਬੇਲ ਬੂਲ ਪੂਰੀ ਚੰਗੀ ਹੈਗੀ।
ਤੇ ਇੱਕ ਆਹ ਕੱਟੀ ਖੜੀ ਹੈ 4 ਨੰਬਰ ਤੇ।
ਆਹ ਕੱਟੀ ਬਈ ਆਪਾਂ ਯਾਨੀ ਪਿਛਲੀ ਵੀਡੀਓ ਵੀ ਪਾਈ ਸੀ, ਇਹਦਾ ਕਿਸੇ ਦਾ ਨਾ ਸੌਦਾ ਹੋ ਗਿਆ ਸੀਗਾ।
ਅੱਛਾ।
ਆਪਾਂ ਭੈਣ ਭਰਾਵਾਂ ਨੂੰ ਆਹੀ ਬੇਨਤੀ ਕਰਦੇ ਆ, ਜਿਹਦੀ ਬੰਦੇ ਦੀ ਪਹੁੰਚ ਨਹੀਂ ਹੈਗੀ ਆ, ਪਰ ਦੀ ਸਾਈ ਨਾ ਪਾਇਆ ਕਰੋ, ਕੋਲ ਆ ਕੇ ਤਸੱਲੀ ਕਰ ਲਿਆ ਕਰੋ।
ਫੇਰ ਖਰੀਦ ਲਿਆ ਕਰੋ।
ਬੰਦੇ ਨੇ ਹਾਂ 5 ਦਿਨ ਹੋਏ, ਬੰਦੇ ਕਹਿੰਦਾ ਕੱਲ ਬੰਦੇ ਨੂੰ ਫੋਨ ਕਰਕੇ ਕਹਿੰਦਾ ਬਾਈ ਯਾਰ ਮੈਂ ਇੱਥੋਂ ਕੱਟੀ ਲੈ ਲਈ। ਆਪਾਂ ਨੂੰ ਕਿਸੇ ਇੱਥੋਂ ਮਰਜ਼ੀ ਲੈ ਲੈ ਬੰਦਾ, ਐ ਸਾਈ ਪਾ ਕੇ ਬੰਦਾ ਬੰਨੇ ਨਾ ਭਰਾ ਆਪਣੇ, ਆਹੀ ਮੇਰੀ ਬੇਨਤੀ ਹੈ ਬਸ ਭਰਾਵਾਂ ਨੂੰ।
ਠੀਕ ਹੈ। ਕਿੰਨੀ ਉਮਰ ਹੋਊ ਬਲਵੀਰ ਇਹਦੀ ਕੱਟੀ ਦੀ?
ਇਹਦੀ ਬਸ ਸਾਲ ਕੁ ਦੀ ਆ ਬਾਈ ਜੀ।
ਸਾਲ ਕੁ ਦੀ।
ਹਾਂਜੀ।
ਠੀਕ ਹੈ। ਬਾਕੀ ਦੇਖ ਲਓ ਨਾ, ਸਿੰਗ ਸੁੰਗ ਪੂਰਾ ਚੰਗਾ ਨਾ ਇਹਦਾ, ਨਿੱਕੀ ਸਿੰਗੀ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ 5 ਨੰਬਰ ਤੇ ਜਿਹੜੀ ਕੱਟੀ ਖੜੀ ਹੈ?
ਆਹ ਜਿਹੜੀ 5 ਨੰਬਰ ਹੈਗੀ, ਆਹ ਮੀਣੀ ਆ ਬਾਈ, ਦੋਨੇ ਸਿੰਗ ਹਿੱਲਦੇ ਆ ਅੰਦਰ, ਆਹ ਦੇਖੋ।
ਅੱਛਾ।
ਆਹ ਵੀ ਹਿਲਾ ਦਿੰਦੇ ਆਪਾਂ ਅਗਲੇ ਨੂੰ।
ਠੀਕ ਹੈ। ਠੀਕ ਹੈ, ਦੋਨੇ ਸਿੰਗ ਹਿਲਦੇ ਆ।
ਦੋਨੇ ਸਿੰਗ ਹਿੱਲਦੇ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਲੈ ਝੋਲੀ ਕਰਾ ਵਾਲੀ ਚੱਕ ਇੱਧਰ ਨੂੰ ਕਰੀ ਮਾੜੀ ਜਿਹੀ। ਮੇਲ ਬੂਲ ਇਹਦੀ ਵੀ ਚੰਗੀ ਆ ਬਈ। ਕਿੰਨੀ ਉਮਰ ਆ ਬਲਵੀਰ ਇਹਦੀ?
ਬਸ ਆਹ ਵੀ ਸਵਾ ਕੁ ਸਾਲ ਦੀ ਆ ਬਾਈ।
ਸਵਾ ਕੁ ਸਾਲ ਦੀ।
ਹਾਂ, ਪਤਲੀ ਚਮੜੀ ਦੀ ਆ, ਕੋਈ ਐ ਬੜੀ ਮੋਟੇ ਚੰਮ ਦੀ ਨਹੀਂ।
ਠੀਕ ਹੈ ਬਈ। ਠੀਕ ਹੈ। ਲਓ ਬਈ, ਤੁਹਾਨੂੰ ਪੰਜ ਕੱਟੀਆਂ ਦਿਖਾਤੀਆਂ।
ਇੱਕ ਗੱਲ ਹੋਰ ਆ ਬੇਟੇ ਵੀਰਿੰਦਰ, ਕਿਉਂਕਿ ਜਿਹੜੀ ਆਪਣੀ ਵੀਡੀਓ 'ਚ ਕੋਈ ਹੋਊਗੀ ਹਨਾ, ਉਹੀ ਗੱਲ ਹੋਊਗੀ, ਕੋਈ ਐ 19 20 21 ਦਾ ਫਰਕ ਨਹੀਂ।
ਠੀਕ ਹੈ।
ਫਿਰ ਵਿੱਚ ਭੈਣ ਭਰਾ ਆਖੀ ਜਾਂਦੇ ਆ ਬਾਈ ਬਣ ਕੇ ਸਾਨੂੰ ਵੀਡੀਓ ਦੁਬਾਰੇ ਪਾ ਦਿਓ, ਉਹ ਕਰ ਦਿਓ, ਠੀਕ ਹੈ ਨਾ?
ਠੀਕ ਹੈ।
ਉਹੀ ਕੁਛ ਹੋਊਗਾ ਜਿਹੜੀ ਆਪਾਂ ਵੀਡੀਓ 'ਚ ਆਪਾਂ ਦਿਖਾਉਣੇ ਆ, ਉਹੀ ਮਾਲ ਹੋਊਗਾ, ਕੋਈ ਆਪਣੀ ਹੇਰਾਫੇਰੀ ਵਾਲੀ ਗੱਲ ਨਹੀਂ।
ਬਾਕੀ ਜਿਹੜੇ ਵੀਰ ਨੇ ਲੈਣੇ ਆ, ਚਾਹੇ ਕੋਲੇ ਆ ਜੇ, ਤਸੱਲੀ ਕਰਕੇ ਖਰੀਦ ਲੈ।
ਹਾਂ, ਕੋਲ ਆ ਜਾਵੇ, ਤਸੱਲੀ ਕਰਕੇ ਫੇਰ ਲਿਜਾ ਸਕਦਾ ਬਟ ਵੀ।
ਠੀਕ ਹੈ। ਲਓ ਬਈ, ਪੰਜਾਂ ਨਗਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਬਲਬੀਰ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।